ਭੇਜੀ ਹੈ ਤੁਸੀਂ?
ਉਹ ਸਾਨੂੰ ਤਾਂ ਵੀਰੇ ਪੰਜ ਮਿੰਟ ਬਾਅਦ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਖੱਡੇ 'ਚ ਇੱਕ ਟਰੱਕ ਗਿਰ ਗਿਆ। ਜਦ ਹੀ ਮੈਂ ਜੇਸੀਬੀ ਲੈ ਕੇ ਰੋਡ ਕੋਲ ਪਹੁੰਚ ਗਿਆ। ਫਿਲਹਾਲ ਆਪਾਂ ਸਾਰਾ ਨੂੰ ਕਢਾ ਰਹੇ ਹਾਂ, ਆਟੋ ਆ ਜਲਦੀ ਭਰਾ ਦਿੰਦੇ ਆਪਾਂ।
ਸਰ, ਇਸ ਤਰ੍ਹਾਂ ਦੇ ਟੋਏ ਹੋਰ ਵੀ ਕਈ ਜਗ੍ਹਾ ਸ਼ਹਿਰ ਵਿੱਚ ਪਾਏ ਗਏ ਨੇ, ਜਰਾ ਧਿਆਨ ਦੇਣ ਦੀ ਲੋੜ ਆ ਤੁਹਾਡੇ ਦੀ।
ਸਰ, ਸ਼ਹਿਰ ਦੇ ਵਿੱਚ ਤਾਂ ਕੋਈ ਦੇਖੋ, ਸ਼ਹਿਰ 'ਚ ਤਾਂ ਮੇਰੀ ਨੌਲੇਜ ਤਾਂ ਕੋਈ ਹੈ ਨਹੀਂ, ਜੇ ਤੁਹਾਡੇ ਨੌਲੇਜ 'ਚ ਹੈਗੇ ਉਹ ਵੀ ਜਲਦੀ ਕਰਾ ਦਾਂਗੇ।
ਮੁਰੱਬੀ ਗੇਟ ਵੀ ਹੈ।
ਇਹਦਾ ਵੀ ਪਾਣੀ ਦੀ ਪੈਪ ਹੈ ਇੱਥੇ, ਉਹ ਉੱਚੀ ਆ, ਉਹ ਉਹ ਲੀਕੇਜ ਕਰਕੇ ਟੁੱਟ ਗਈ। ਉਹ ਕੱਲ੍ਹ ਠੀਕ ਕਰਾਈ ਸੀ।
ਹਾਂ, ਸਾਨੂੰ ਪਤਾ ਹੈ ਜੀ, ਸਾਡੇ ਸਾਹਮਣੇ ਤਿੰਨ ਚਾਰ ਦਿਨ ਪਹਿਲਾਂ ਰਿਪੇਅਰ ਕਰਕੇ ਗਏ ਨੇ, ਪਰ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਹਾਂ ਹਾਂ ਹਾਂ, ਕੱਲ੍ਹ ਠੀਕ ਕਰਾਤੀ ਸੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਇਹਦੀ ਜਲਦੀ ਕੱਲ੍ਹ ਲੈਂਟਰ ਪੈ ਜੂ ਇਹ 'ਚ ਜੀ। ਲੈਂਟਰ ਪਾ ਹਾਂਜੀ ਹਾਂ, ਕੱਲ੍ਹ ਲੈਂਟਰ ਪੈ ਜੂਗਾ, ਲੈਂਟਰ ਪੈ ਲੈਣੇ ਦਿੱਕਤ ਨਹੀਂ ਆਊ ਜੀ।
ਕੱਲ ਹੋ ਜਾਏਗਾ ਜੀ ਇਹ? ਵੱਡਾ ਹਾਦਸਾ ਹੋ ਸਕਦਾ ਸੀਗਾ, ਤੁਹਾਡੇ ਵੱਲੋਂ ਜੇਸੀਬੀ ਸਭ ਭੇਜੀ ਗਿਆ ਸਾਰੇ ਪ੍ਰਧਾਨ ਸਾਹਿਬ ਨੇ।
ਹਾਂਜੀ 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 ਅ, ਜਦੋਂ ਵੀ ਅ, ਜਦੋਂ ਪਤਾ ਲੱਗਿਆ ਕਿ ਇਸ ਤਰੀਕੇ ਕੋਈ ਹਾਦਸਾ ਹੋਇਆ ਹੈ, ਤਾਂ ਸਾਹਨੀ ਸਾਹਿਬ ਤੇ ਅਸੀਂ ਇਕੱਠੇ ਨਗਰ ਕੌਂਸਲ 'ਚ ਸੀ, ਨਾਲ ਦੀ ਨਾਲ ਇਕੱਠੇ ਹੋ ਕੇ ਅਸੀਂ ਤੁਰੇ ਉੱਥੋਂ ਤੇ ਆਹ ਕ੍ਰੇਨ ਨੂੰ ਆਉਣ ਦੇ ਇੰਨਾ ਹੀ ਟਾਈਮ ਲੱਗਿਆ, ਅਸੀਂ ਉਨੀ ਦੇਰ ਦੇ ਇੱਥੇ ਹੀ ਖੜ੍ਹੇ ਹਾਂ। ਕ੍ਰੇਨ ਨੂੰ ਰਾਤ ਨੂੰ ਘਰੋਂ ਲੈ ਕੇ ਡਰਾਈਵਰ ਨੂੰ ਆਏ ਅਸੀਂ ਤੇ ਹਾਈਡਰਾ ਮੰਗਾਇਆ। ਤੇ ਇਹ ਜਿਹੜੀ ਦਿੱਕਤ ਹੈ, ਅਸਲ ਦੇ ਵਿੱਚ ਨਵਾਂ ਪਾਣੀ ਦਾ ਬੋਰ ਹੈ ਜਿਹੜਾ ਉਹ ਜਸਪਾਲ ਕਲੋਨੀ 'ਚ ਲੱਗਿਆ, ਉਹ ਉਹਦਾ ਪ੍ਰੈਸ਼ਰ ਬਹੁਤ ਤੇਜ਼ ਹੋਣ ਕਰਕੇ ਇੱਕ ਦੋ ਜਗ੍ਹਾ ਤੇ ਲੀਕੇਜ ਆ ਗਈ ਤੇ ਉਹ ਰਿਪੇਅਰ ਜਿਹੜੀ ਹੈ ਉਹ ਕੱਲ੍ਹ ਨੂੰ ਕਰਵਾ ਕੇ ਇਹਦਾ ਜਿਹੜਾ ਟੋਆ ਹੈ ਉਹ ਵਧੀਆ ਲੈਂਟਰ ਪਾ ਕੇ ਭਰ ਦਿੱਤਾ ਜਾਊਗਾ। ਤੇ ਅੱਗੇ ਤੋਂ ਇਹ ਜਿਹੜੀ ਨਵਾਂ ਬੋਰ ਹੋਇਆ ਨਾ ਜੀ, ਅਚਨਚੇਤ ਹੀ ਹੋਈ ਹੈ ਤੇ ਕੋਈ ਪੁਰਾਣੀ ਸਮੱਸਿਆ ਨਹੀਂ ਹੈਗੀ ਸੀ ਤੇ ਜਲਦੀ ਉਹ ਕਵਰ ਕਰਕੇ ਇਹਨੂੰ ਕਰਾ ਦਿੰਦੇ ਹਾਂ ਠੀਕ।
ਇਹ ਲੀਕੇਜ ਲੀਕੇਜ ਦਾ ਹੀ ਕਾਰਨ ਬਣਿਆ ਜੀ ਇਹ।
ਦੇਖੋ, ਰਾਤ ਨੂੰ ਘਰੋਂ ਲੈ ਕੇ ਆਇਆ ਬਾਬਾ ਜੀ ਨੂੰ ਜਿਹੜੇ ਹੈਡਰੇ ਵਾਲੇ ਨੇ, ਤੇ ਆ ਹੁਣੇ ਗੱਡੀ ਨਿਕਲ ਜਾਣੀ ਹੈ। ਬਾਕੀ ਮਾਫੀ ਚਾਹੁੰਦੇ ਹਾਂ, ਕਈ ਵਾਰ ਇਹੋ ਜਿਹੇ ਜਿਹੜੇ ਅਚਨਚੇਤ ਐਕਸੀਡੈਂਟ ਹੋ ਜਾਂਦੇ ਨੇ, ਕੰਮ ਇਹੋ ਜਿਹੇ ਅ, ਕੋਈ ਦਿਨ 'ਚ ਦਿੱਕਤ ਆਈ ਹੁੰਦੀ, ਹੋ ਸਕਦਾ ਰਾਤ ਨੂੰ ਹੱਲ ਹੋ ਜਾਂਦਾ, ਪਰ ਆਈ ਉਹ ਰਾਤ ਨੂੰ ਹੈ ਤਾਂ ਹੁਣ ਸਵੇਰੇ ਹੱਲ ਹੋ ਜਾਣਾ ਇਹਦਾ। ਤੇ ਥੋੜ੍ਹੀ ਜਿਹੀ ਚਲੋ ਪੇਸ਼ੈਂਸ ਰੱਖਣੀ ਚਾਹੀਦੀ ਹੈ ਤੇ ਕੰਮ ਤਾਂ ਹੋਏ ਜਾਣਾ। ਦੇਖੋ, ਪੰਜ ਮਿੰਟ 'ਚ ਨਾਲ ਦੀ ਨਾਲ ਹੈਡਰਾ ਵੀ ਪਹੁੰਚ ਗਿਆ, ਸਾਰੇ ਅਸੀਂ ਖੜ੍ਹੇ ਹਾਂ। ਬਾਕੀ ਇਕੱਲੇ ਜਿਹੜੇ ਵੀਡੀਓ ਬਣਾ ਕੇ ਬਣਾਉਣ ਵਾਲੇ ਨੇ, ਉਹ ਆਪਣੇ ਆਪਣੇ ਘਰਾਂ ਨੂੰ ਬਾਗੇ ਵੀ ਐਂ ਹੋ ਗਿਆ, ਉਹ ਹੋ ਗਿਆ। ਜਦੋਂ ਕੰਮ ਹੋਣ ਦਾ ਟਾਈਮ ਹੁੰਦਾ ਨਾ, ਫਿਰ ਕੋਈ ਨਹੀਂ ਖੜਦਾ ਲਵੇ। ਬਸ ਆਹ ਗੱਲ ਆ।
ਧੰਨਵਾਦ ਜੀ, ਧੰਨਵਾਦ। ਨਗਰ ਕੌਂਸਲ ਨਲਾਇਕੀ ਹੈ, ਕੀ ਚੱਕਰ ਹੈ ਜੀ?
ਦੇਖੋ ਜੀ, ਇਹ ਕਮ ਸੇ ਕਮ ਇੱਕ ਮਹੀਨੇ ਦੇ ਕਰੀਬ ਹੋ ਗਿਆ। ਮੈਂ ਇਹਨੇ ਘੱਟੋ ਘੱਟ ਪੰਜਾਹ ਵਾਰ ਤਾਂ ਮੈਂ ਕਹਤਾ ਹੋਊਗਾ ਈਓ ਸਾਹਿਬ ਨੂੰ ਵੀ ਤੁਸੀਂ ਇਹ ਜਿਹੜੇ ਟੋਏ ਟੱਪੇ ਆ ਇਹਨਾਂ ਨੂੰ ਭਰਵਾਓ। ਪ- ਪਿਛਲੇ ਹਫਤੇ ਇੱਥੇ ਕੋਈ ਸੀਵਰੇਜ ਲੀਕੇਜ ਹੋ ਗਿਆ ਸੀਗਾ, ਉਹਦੀ ਪੱਟ ਪਟਾਈ ਕੀਤੀ ਸੀਗੀ। ਚਲੋ ਪੱਟ ਪਟਾਈ ਕਰਕੇ ਸੀਵਰੇਜ ਦਾ ਲੀਕ ਸੈਟਿੰਗ ਕਰਤੀ, ਪਰ ਆਹ ਟੋਆ ਨਹੀਂ ਭਰਿਆ, ਜਿਸ ਕਰਕੇ ਅਣਸੁਖਾਵੀਂ ਘਟਨਾਵਾਂ ਹੋਣ ਦਾ ਡਰ ਰਿਹਾ। ਤਾਂ ਜਿਹੜੀ ਇਹ ਗੱਡੀ ਹੁਣ ਫਸੀ ਹੈ, ਚਲੋ ਇਹਨੂੰ ਕਢਵਾਵਾਂਗੇ ਵੀ ਅਸੀਂ। ਮੈਂ ਕਮੇਟੀ ਵਿੱਚ ਫੋਨ ਮਾਰਤਾ, ਜੇਸੀਬੀ ਲੈ ਕੇ ਆ ਰਹੇ ਨੇ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਦੇਖਦੇ ਹਾਂ ਤੇ ਐਕਸ਼ਨ ਲੈ ਕੇ ਇਹਨੂੰ ਫੌਰਨ ਤੌਰ ਤੇ ਠੀਕ ਕਰਵਾਵਾਂਗੇ।
ਨਹੀਂ।